ਇੱਕ ਮਹਿਲਾ ਦੇ ਉੱਤੇ ਇਲਜ਼ਾਮ ਨੇ ਕਿ ਉਹ ਚਿੱਟਾ ਲਗਾਉਂਦੀ ਹੈ ਔਰ ਉਹ ਆਪਣੀ ਲੋਰ ਦੇ ਵਿੱਚ ਆਪਣੀਆਂ ਦੋ ਧੀਆਂ ਨੂੰ ਅਤੇ ਵਿਦੇਸ਼ ਰਹਿੰਦੇ ਪਤੀ ਨੂੰ ਛੱਡ ਕੇ ਕਿਸੇ ਤੀਜੇ ਮਰਦ ਦੇ ਨਾਲ ਫਰਾਰ ਹੋ ਗਈ ਹੈ।
ਚਿੱਟੇ ਵਾਲਾ ਇਲਜ਼ਾਮ ਹੈ, ਉਹ ਮੇਰੀ ਸੱਸ ਵੱਲੋਂ ਹੈ। 7 ਸਾਲ 7 ਮਹੀਨੇ ਹੋ ਗਏ ਉੱਥੇ ਰਹਿੰਦੀ ਨੂੰ ਉਹਨੂੰ।
ਅੱਛਾ, ਹੋਇਆ ਕੀ ਸੀਗਾ? ਕਿਵੇਂ ਉਹ ਘਰੋਂ ਗਈ?
ਉਹਨੇ ਜੀ ਮੇਰਾ ਫੋਨ ਉਸ ਟਾਈਮ ਹੀ ਬੰਦ ਕਰਤਾ।
ਅੱਛਾ।
ਉਸ ਟਾਈਮ ਹੀ ਮੈਨੂੰ ਬੰਦ ਕਰਤਾ। ਮੈਨੂੰ ਨਾ ਅਣਗੌਲ ਹੀ ਕਰਨਾ ਸ਼ੁਰੂ ਕਰਤਾ। ਜਦੋਂ ਮੈਂ ਫੋਨ ਲਾਣਾ, ਫੋਨ ਕੱਟ ਦੇਣਾ। ਜਦੋਂ ਮੈਂ ਕਰਨਾ ਗੱਲ, ਫੋਨ ਬਿਜ਼ੀ ਆ ਰਿਹਾ ਮੂਹਰਿਓਂ, ਵੀ ਤੇਰਾ ਫੋਨ ਬਿਜ਼ੀ ਆ ਰਿਹਾ। ਕਹਿੰਦੀ ਤੈਨੂੰ ਕੀ ਮਤਲਬ ਹੈ, ਮੈਨੂੰ ਜਿਹਦਾ ਮਰਜ਼ੀ ਆਵੇ। ਤੇ ਫਿਰ ਜੀ ਉਹਨੇ ਮੈਨੂੰ ਬਲੌਕ ਲਿਸਟ ਪਾਤਾ ਉਹਨੇ। ਮੇਰਾ ਫੋਨ ਉਹਨੇ ਬਲੌਕ ਲਿਸਟ ਪਾਤਾ। ਮੈਂ ਗੱਲ ਹੀ ਸਮਝ ਗਿਆ। ਮੈਂ ਨਾ ਜਨਾਨੀ ਇਹ ਮੇਰੇ ਤੋਂ ਦੂਰ ਜਾਣਾ ਚਾਹੁੰਦੀ ਹੈ, ਇਹ ਤਾਂ ਹੀ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀ ਜਾਂਦੀ ਹੈ, ਆਪਣੇ ਖਸਮ ਨੂੰ ਕੱਖ ਨਹੀਂ ਜਾਣਦੀ ਵੀ ਇਹ। ਤੇ ਬੀਬਾ ਤੇਰਾ 11 ਤਰੀਕ ਨੂੰ ਟਾਈਮ ਰੱਖਿਆ ਗਿਆ, 11 ਤਰੀਕ ਨੂੰ ਚੌਂਕੀ ਆਉਣਾ। ਤੇ ਚੌਂਕੀ ਆਉਣ ਦੇ ਬਜਾਏ ਜੀ ਇਹ ਜੀ ਉਹ ਤੋਂ ਪਹਿਲੇ ਹੀ ਬੱਚੀ ਇੱਥੇ ਸੱਟ ਗਈ ਤੇ ਨਾਲ ਹੀ ਫਰਾਰ ਹੋ ਗਈ। ਉੱਤੇ ਮੈਂ ਇੰਨਾ ਯਕੀਨ ਕਰਦਾ ਸੀਗਾ, ਇੰਨਾ ਵਿਸ਼ਵਾਸ ਕਰਦਾ ਹੈਗਾ ਉਹ ਜਨਾਨੀ ਤੇ, ਪਰ ਮੈਨੂੰ ਨਹੀਂ ਪਤਾ ਹੈਗਾ ਮੇਰੇ ਨਾਲ ਉਹਨੇ ਐਡਾ ਤਕੜਾ ਵਿਸ਼ਵਾਸਘਾਤ ਕਰਨਾ ਸੀਗਾ ਮੇਰੇ ਨਾਲ।
ਦੋ ਧੀਆਂ ਦਾ ਵੀ ਤਰਸ ਨਹੀਂ ਆਇਆ?
ਉਹ ਮੈਂ ਕਹਿੰਦਾ ਜੀ ਉਹਨੂੰ ਹੈ ਹੀ ਨਹੀਂ ਕਿਸੇ ਦਾ ਤਰਸ। ਜਿਹੜੀ ਆਪਣੀ ਧੀ ਨੂੰ ਝਾੜੀਆਂ ਦੇ ਵਿੱਚ ਸੁੱਟ ਕੇ ਚੱਲ ਗਈ ਹੈ, ਉਹਨੂੰ ਤਰਸ ਕਿਹਦੇ ਨਾਲ? ਜਿਹੜੀ ਆਪਣੀ ਮਾਂ ਨੂੰ ਜੁੱਤੀਆਂ ਮਾਰ ਸਕਦੀ ਹੈ ਗਲੀ ਦੇ ਵਿੱਚ ਕੱਢ ਕੇ, ਜਿਹੜੀ ਮਾਂ ਨੂੰ ਆਪਣੀ ਨੂੰ ਕਹੀਆਂ ਨਾਲ ਕੁੱਟ ਸਕਦੀ ਹੈ, ਉਹਨੂੰ ਹੈ ਕਿ ਕੀ ਹੈ ਜੀ? ਮੈਨੂੰ ਤਾਂ ਸਮਝ ਹੀ ਨਹੀਂ ਆਇਆ ਜੀ। ਉਹਨੇ ਛੱਡਿਆ ਕੋਈ ਨਹੀਂ।
ਸਾਰਾ ਮਾਂਜ ਕੇ ਲੈ ਗਈ?
ਹਾਂ।
ਘਰੋਂ ਵੀ ਪੈਸੇ ਖੜੇ?
5000, ਹਾਂਜੀ। ਤੇ ਮੇਰੀ ਛੋਟੀ ਬੇਟੀ ਦੇ ਨਾਂ, ਵੱਡੀ ਬੇਟੀ ਦੇ ਨਾਂ ਸੀਗੇ ਪੈਸੇ, ਜੋ ਆਪਣਾ ਜੁਆਇੰਟ ਖਾਤਾ ਸੀਗਾ, ਉਹਦੇ ਵੀ ਕਢਾ ਗਈ ਜੀ ਉਹ। ਤੇ ਥੋੜ੍ਹੇ ਜਿਹੇ ਮੇਰੇ ਸੀਗੇ, ਉਹ ਮੇਰੇ ਵੀ ਛੱਕ ਲਏ ਉਹਨੇ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਪੰਜਾਬ ਦੀ ਉਹ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਤਸਵੀਰ ਨੂੰ ਬਦਲਣ ਦਾ ਦਾਅਵਾ ਪੰਜਾਬ ਦੀ ਸਰਕਾਰ ਕਰਦੀ ਹੈ। ਚਿੱਟੇ ਨੂੰ ਜਾਂ ਨਸ਼ੇ ਦਾ ਲੱਕ ਤੋੜਨ ਦਾ ਅਕਸਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਖਤਮ ਕਰ ਦਿੱਤਾ ਗਿਆ, ਪਰ ਇਸ ਨੇ ਕਈ ਪਰਿਵਾਰ ਉਜਾੜੇ ਨੇ, ਕਈ ਪਰਿਵਾਰ ਉੱਜੜ ਰਹੇ ਨੇ ਤੇ ਕਈ ਹੋ ਸਕਦਾ ਹੋਰ ਵੀ ਉੱਜੜਨਗੇ। ਅਜਿਹੀ ਇੱਕ ਕਹਾਣੀ ਹੈ, ਇੱਕ ਮਹਿਲਾ ਦੇ ਉੱਤੇ ਇਲਜ਼ਾਮ ਨੇ ਕਿ ਉਹ ਚਿੱਟਾ ਲਗਾਉਂਦੀ ਹੈ ਔਰ ਉਹ ਆਪਣੀ ਲੋਰ ਦੇ ਵਿੱਚ ਆਪਣੀਆਂ ਦੋ ਧੀਆਂ ਨੂੰ ਅਤੇ ਵਿਦੇਸ਼ ਰਹਿੰਦੇ ਪਤੀ ਨੂੰ ਛੱਡ ਕੇ ਕਿਸੇ ਤੀਜੇ ਮਰਦ ਦੇ ਨਾਲ ਫਰਾਰ ਹੋ ਗਈ ਹੈ। ਇਲਜ਼ਾਮ ਨਹੀਂ, ਇੱਕ ਪੱਖ ਹੈ, ਪਰ ਪੀੜਤ ਬਾਈ ਸਾਡੇ ਨਾਲ ਹੈ ਜਿਨ੍ਹਾਂ ਦੀ ਪਤਨੀ ਦੇ ਉੱਤੇ ਇਲਜ਼ਾਮ ਨੇ। ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਰਕੇਸ਼ ਕੁਮਾਰ ਜੀ।
ਕੀ ਕਰਦੇ ਕੀ ਹੋ ਤੁਸੀਂ?
ਮੈਂ ਯੂਕਰੇਨ 'ਚ ਕੰਮ ਕਰਦਾ ਸੀਗਾ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਤੇ ਮੈਂ 1 ਸਾਲ ਕੀਤਾ ਜੀ ਉੱਥੇ।
ਅੱਛਾ।
ਤੇ ਮੇਰੇ ਘਰ ਵਾਲੀ ਨੇ ਮੈਨੂੰ ਆਪ ਹੀ ਇੱਥੋਂ ਤੋਰਿਆ।
ਅੱਛਾ।
ਤੇ ਉਹਦੀ ਹੀ ਸਹਿਮਤੀ ਨਾਲ ਮੈਂ ਗਿਆ ਇੱਥੋਂ।
ਅੱਛਾ।
ਤੇ ਬਾਕੀ ਜੀ ਬਾਈ ਜੀ, ਜਿਹੜਾ ਚਿੱਟੇ ਵਾਲਾ ਇਲਜ਼ਾਮ ਹੈ, ਉਹ ਮੇਰੀ ਸੱਸ ਵੱਲੋਂ ਹੈ। 7 ਸਾਲ 7 ਮਹੀਨੇ ਹੋ ਗਏ ਉੱਥੇ ਰਹਿੰਦੀ ਨੂੰ ਉਹਨੂੰ।
ਅੱਛਾ।
ਉਹਦੇ ਵੱਲੋਂ ਮੈਨੂੰ ਨਹੀਂ, ਮੇਰੇ ਵੱਲੋਂ ਜੀ ਕੋਈ ਇੱਦਾਂ ਦੀ ਕੰਪਲੇਂਟ ਨਹੀਂ ਸੀਗੀ।
ਅੱਛਾ, ਹੋਇਆ ਕੀ? ਥੋੜ੍ਹਾ ਸ਼ੁਰੂ ਤੋਂ ਸ਼ੁਰੂ ਤੋਂ ਮੈਨੂੰ ਕਹਾਣੀ ਦੱਸਿਓ ਰਕੇਸ਼ ਜੀ, ਹੋਇਆ ਕੀ ਸੀਗਾ, ਕਿਵੇਂ ਉਹ ਘਰੋਂ ਗਈ?
11 ਸਾਲ 11 ਸਾਲ ਹੋ ਗਏ ਮੇਰੇ ਕੋਲ ਰਹਿੰਦੀ ਨੂੰ। ਘਰੋਂ ਜੀ ਭਾਜੀ ਇਹਨਾਂ ਦੀ ਕੋਈ, ਮੈਂ ਤਾਂ ਬਾਹਰ ਬੈਠਾ ਸੀਗਾ।
ਇੱਕ ਮਿੰਟ।
ਠੀਕ।
ਦੁਬਾਰਾ ਲੈ ਲੈਣਾ ਸਵਾਲ।
ਤੇ ਜੀ ਇਹਨਾਂ ਦੀ ਦਿਓਰ ਭਾਬੀ ਦੀ ਇੱਥੇ ਮਾੜੀ ਜਿਹੀ ਪੱਠੇ ਦੀ ਟਰਾਲੀ ਆਈ ਸੀ ਥੱਲੇ, ਮਾੜੀ ਜਿਹੀ ਬਹਿਸ ਬਸਾਈ ਹੋਈ ਹੈ।
ਅੱਛਾ।
ਬਹਿਸ ਬਸਾਈ ਹੋਣ ਦੇ ਕਾਰਨ ਮੇਰੇ ਤਾਈ ਜੀ ਨੇ, ਮੇਰੇ ਰਵਾਰਾ ਜੀ ਵੀ ਇਹ ਨੇ, ਸਾਰਾ ਕੁਛ ਇਹੀ ਨੇ, ਇਹਨਾਂ ਨੇ ਕੀਤਾ, ਮੌਕੇ 'ਤੇ ਗਵਾਹ ਸੀਗੇ ਇਹ।
ਅੱਛਾ ਜੀ।
ਤੇ ਕੁਛ ਨਹੀਂ ਹੋਇਆ ਜੀ, ਇੱਥੇ ਇਹਨਾਂ ਦੀ ਮਾੜੀ ਜਿਹੀ ਬਹਿਸ ਬਸਾਈ ਹੋਈ ਹੈ। ਇਹਨੇ ਮੈਨੂੰ ਸਿਰਫ 2 ਮਿੰਟ ਲਈ ਫੋਨ ਕੀਤਾ। ਤੇ ਮੈਂ ਇਹਨੂੰ ਬੋਲਿਆ, ਮੈਂ ਕਿਹਾ ਭਗਵਾਨ ਨੇ ਕੋਈ ਗੱਲ ਨਹੀਂ, ਘਰ ਦੀ ਗੱਲ ਹੈ ਇਹ, ਤੂੰ ਇੱਦਾਂ ਕਰ, ਕੋਈ ਨਹੀਂ ਚੱਕਰ, ਜਾਣਾ ਜੂਣਾ ਕਿਤੇ ਨਹੀਂ, ਤੂੰ ਤੇਰਾ ਕਮਰਾ ਇਹ ਪਿਆ ਇਹ, ਇਹ ਆਪਣਾ ਕਮਰਾ ਜੀ ਇਹ।
ਹਾਂ।
ਮੈਂ ਕਿਹਾ ਇਹਨੂੰ ਕਿਹਾ, ਮੈਂ ਕਿਹਾ ਤੂੰ ਅੰਦਰ ਬਹਿ, ਤਾਂ ਬਾਕੀ ਮੈਂ ਦੇਖਦਾ। ਮੈਂ ਕਿਹਾ ਜੇ ਤੈਨੂੰ ਗਲਤ ਬੋਲਿਆ ਮੈਂ ਕਰਦਾ, ਮੈਂ ਕਿਹਾ ਵੀਡੀਓ ਕਾਲ 'ਤੇ ਗੱਲ। ਉਹਨੇ ਜੀ ਮੇਰਾ ਫੋਨ ਉਸ ਟਾਈਮ ਹੀ ਬੰਦ ਕਰਤਾ।
ਅੱਛਾ।
ਉਸ ਟਾਈਮ ਹੀ ਮੈਨੂੰ ਬੰਦ ਕਰਤਾ। ਜਾ ਕੇ ਫਿਰ ਮੈਂ ਫੋਨ ਲਾਉਂਦਾ ਰਿਹਾ, ਲਾਉਂਦਾ ਰਿਹਾ ਜੀ, ਜਾ ਕੇ ਬੈਰੀਅਲ ਪਹੁੰਚੀ, ਉਹਨੇ ਫੋਨ ਖੋਲ੍ਹਿਆ ਉਹਨੇ ਆਪਣਾ, ਤੇ ਮੇਰੇ ਨਾਲ ਗੱਲ ਹੋਈ। ਕਹਿੰਦੀ ਇੱਦਾਂ ਕਰਦੀ ਹਾਂ, ਮੈਂ ਤੈਨੂੰ ਘਰ ਜਾ ਕੇ ਗੱਲ ਕਰਦੀ ਹਾਂ। ਜਦੋਂ ਆਪਣੇ ਘਰ ਪੁੱਜੀ ਜੀ ਜਾ ਕੇ, ਉਹਨੇ ਮੇਰੀ ਸੱਸ ਨੂੰ ਭੜਕਾਤਾ। ਸੱਸ ਨੇ ਮੈਨੂੰ ਜੀ ਬਹੁਤ ਹੀ ਗਾਲਾਂ ਕੱਢੀਆਂ।
ਤੁਸੀਂ ਬਾਹਰ ਸੀਗੇ ਯੂਕਰੇਨ?
ਮੈਂ ਬਾਹਰ ਸੀਗਾ ਯੂਕਰੇਨ 'ਚ। ਮੈਂ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਫਿਰ ਵੀ ਤੇ ਜੋ ਤੇਰੇ ਨਾਲ ਗੱਲ ਹੋਈ ਏ, ਤੂੰ ਗੱਲ ਕਰਦੀ, ਤੂੰ ਭੱਜੀ ਕਿਉਂ ਐ? ਤੂੰ ਮੈਂ ਕਿਹਾ ਘਰੇ ਬੈਠੀ ਰਹਿੰਦੀ ਚੁੱਪਚਾਪ। ਤਾਂ ਮੈਂ ਬੈਠਾ, ਮੈਂ ਕਿਹਾ ਮੈਂ ਕਾਹਦੇ ਲਈ ਆਇਆ ਇੱਥੇ? ਤੇ ਉਹਨੇ ਜੀ ਮੈਨੂੰ ਨਾ ਅਨਗੋਲ ਹੀ ਕਰਨਾ ਸ਼ੁਰੂ ਕਰਤਾ। ਜਦੋਂ ਮੈਂ ਫੋਨ ਲਾਉਣਾ, ਫੋਨ ਕੱਟ ਦੇਣਾ। ਜਦੋਂ ਮੈਂ ਕਰਨਾ ਗੱਲ, ਫੋਨ ਬਿਜ਼ੀ ਆ ਰਿਹਾ ਮੂਹਰਿਓਂ, ਬਿਜ਼ੀ ਆ ਰਿਹਾ ਮੂਹਰਿਓਂ। ਮੈਂ ਫਿਰ ਕਦੇ ਉਹਨੇ ਚੱਕਣਾ, ਮੈਂ ਉਹਨੂੰ ਪੁੱਛਣਾ ਵੀ ਫੋਨ ਕਿਹਦਾ ਆ ਰਿਹਾ ਤੈਨੂੰ, ਵੀ ਤੇਰਾ ਫੋਨ ਬਿਜ਼ੀ ਆ ਰਿਹਾ। ਕਹਿੰਦੀ ਤੈਨੂੰ ਕੀ ਮਤਲਬ ਹੈ, ਮੈਨੂੰ ਜਿਹਦਾ ਮਰਜ਼ੀ ਆਵੇ। ਤੇ ਮੈਂ ਕਿਹਾ ਚੱਲ ਠੀਕ ਹੈ। ਤੇ ਫਿਰ ਜੀ ਉਹਨੇ ਮੈਨੂੰ ਬਲੌਕ ਲਿਸਟ ਪਾਤਾ ਉਹਨੇ। ਮੇਰਾ ਫੋਨ ਉਹਨੇ ਬਲੌਕ ਲਿਸਟ ਪਾਤਾ। ਤੇ ਬਲੌਕ ਲਿਸਟ ਪਾਉਣ ਤੋਂ ਬਾਅਦ ਫਿਰ ਮੈਂ ਕਈ ਵਾਰੀ ਦੇਖਣਾ, ਤੇ ਮੈਨੂੰ ਜੀ ਇੱਕ ਨੰਬਰ ਇਹਦਾ ਨਾ ਜਿਹੜਾ ਨਵਾਂ ਲਿਆ ਹੈਗਾ, ਮੈਨੂੰ ਲੱਭ ਗਿਆ ਕਿਤੋਂ।
ਅੱਛਾ।
ਕਿਸੇ ਨੂੰ ਫੋਨ ਕੀਤਾ ਹੈਗਾ ਨੇ, ਤੇ ਮੈਨੂੰ ਉੱਥੋਂ ਨੰਬਰ ਲੱਭ ਗਿਆ ਉਹ। ਜਦੋਂ ਮੈਂ ਉਹਨੂੰ ਨੰਬਰ ਨੂੰ ਸੇਵ ਕੀਤਾ, ਸੇਵ ਕਰਨ ਤੋਂ ਬਾਅਦ ਮੈਂ ਉੱਥੇ WhatsApp 'ਤੇ ਗਿਆ, ਤਾਂ ਉੱਥੇ DP ਲੱਗੀ ਹੋਈ। ਜਦੋਂ ਮੈਨੂੰ ਮੈਸੇਜ ਭੇਜਿਆ ਹਾਏ ਲਿਖ ਕੇ, ਮੈਂ ਦੇਖਿਆ ਮੇਰੇ ਘਰ ਇਹਨੇ DP ਬਣਾਈ ਹੋਈ ਹੈ। ਉਹ ਤੁਹਾਨੂੰ ਮੈਂ DP ਦੱਸਦਾ। ਤੇ ਇਹਨੇ ਦੇਖਿਆ ਵੀ ਉਹ ਆ ਗਿਆ ਉੱਤੇ, ਇਹ ਨੰਬਰ ਬਾਹਰ ਦਾ, ਉਹਦਾ ਨੰਬਰ ਇਹ। ਤੇ ਇਹਨੇ ਜੀ ਉੱਥੋਂ ਵੀ ਇਹ ਬਲੌਕ ਨਹੀਂ ਕੀਤਾ ਮੈਨੂੰ, DP ਮਿੰਟੋ ਮਿੰਟ ਠਾਤੀ।
ਅੱਛਾ।
ਤੇ DP ਠਾਣ ਤੋਂ ਬਾਅਦ ਤੇ ਇਹਨੂੰ ਮੈਂ ਮੈਸੇਜ ਕਰਦਾ ਰਿਹਾ, ਹਾਏ ਹੈਲੋ ਕਰਦਾ ਰਿਹਾ, ਇਹਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਮੈਂ ਡਾਇਰੈਕਟ ਫੋਨ ਲਾਇਆ ਤੇ ਇਹਨੇ ਚੱਕਿਆ ਵੀ ਹੈਗਾ। ਚੱਕਿਆ ਤੇ ਇਹਨੇ ਓਨਲੀ 2 ਮਿੰਟ ਮੇਰੇ ਨਾਲ ਗੱਲ ਕੀਤੀ।
ਕੀ ਕਹਿੰਦੀ ਸੀ?
ਤੇ ਕਹਿੰਦੀ, "ਹਾਂ, ਕੌਣ?" ਤੇ ਮੈਂ ਕਿਹਾ, "ਤੈਨੂੰ ਨਹੀਂ ਪਤਾ ਕੌਣ ਬੋਲਦਾ ਪਿਆ?" ਕਹਿੰਦੀ, "ਰੋਂਗ ਨੰਬਰ।"
ਅੱਛਾ।
ਆਹੋ। ਮੈਂ ਕਿਹਾ, "ਠੀਕ ਹੈ ਫਿਰ, ਰੋਂਗ ਨੰਬਰ ਹੈ।" ਇਹਨੇ ਰੋਂਗ ਨੰਬਰ ਕਹਿ ਕੇ ਤੇ ਜੀ ਮੈਨੂੰ ਬਲੈਕ ਲਿਸਟ 'ਚ ਪਾ ਦਿੱਤਾ।
ਅੱਛਾ।
ਫਿਰ ਇਹਨੇ ਉਸ ਤੋਂ ਬਾਅਦ ਨੰਬਰ ਲਿਆ ਜੀ, ਉਹ ਵੀ ਨੰਬਰ ਆ ਗਿਆ ਮੇਰੇ ਕੋਲ। ਉੱਤੇ ਮੈਂ ਦੇਖਿਆ ਜੀ ਵੀ WhatsApp ਨਹੀਂ ਬਣਿਆ ਹੋਇਆ। WhatsApp ਨਹੀਂ ਬਣਿਆ ਹੋਇਆ ਤੇ ਮੈਂ ਦੇਖਿਆ ਵੀ ਮੈਂ ਫਿਰ ਡਾਇਰੈਕਟ ਪੈਸੇ ਪਵਾਏ ਉੱਥੋਂ। ਪੈਸੇ ਪਾਉਣ ਤੋਂ ਬਾਅਦ ਮੈਂ ਇਹਨੂੰ ਕਾਲ ਕੀਤੀ। ਤੇ ਕਾਲ ਕੀਤੀ, ਜਨਾਨੀ ਦੇਖ ਕੇ ਹੈਰਾਨ ਰਹਿ ਗਈ ਵੀ ਬੰਦਾ ਮੇਰਾ ਬਾਹਰ ਬੈਠਾ, ਇਹਦੇ ਕੋਲ ਨੰਬਰ ਕਿੱਦਾਂ ਆਈ ਜਾਂਦੇ ਨੇ।
ਵੀ ਕਿਸੇ ਨਾ ਕਿਸੇ ਨੂੰ ਫੋਨ ਕਰਦੀ ਸੀਗੀ, ਤਾਂ ਮੇਰੇ ਕੋਲ ਨੰਬਰ ਆ ਗਿਆ, ਮੈਂ ਇਹਨੂੰ ਫੋਨ ਕੀਤਾ। ਇਹਨੇ ਫਿਰ ਉਹਦੇ ਵਿੱਚ WhatsApp ਨਹੀਂ ਬਣਾਇਆ ਉੱਤੇ। ਉਹ ਮੇਰੇ ਨਾਲ ਚੱਲਦੀ ਰਹੀ, ਕਈ ਵਾਰੀ ਗੱਲਬਾਤ ਚੱਲਦੀ ਰਹੀ। ਫਿਰ ਮੈਨੂੰ ਗਾਲ ਮੌਲ ਵੀ ਕਰਨ ਲੱਗ ਪਈ ਇਹ ਮਾਵਾਂ ਭੈਣ ਦੀਆਂ।
ਅੱਛਾ।
ਤੇ ਮੇਰੇ ਤੋਂ ਵੀ ਦੂਰ ਹਟ ਜਾਵੇ ਬੰਦਾ ਇਹ। ਮੈਂ ਗੱਲ ਹੀ ਸਮਝ ਗਿਆ। ਮੈਂ ਕਿਹਾ ਜਨਾਨੀ ਇਹ ਮੇਰੇ ਤੋਂ ਦੂਰ ਜਾਣਾ ਚਾਹੁੰਦੀ ਏ, ਇਹ ਤਾਂ ਹੀ ਮੈਨੂੰ ਮਾਂ ਭੈਣ ਦੀਆਂ ਗਾਲਾਂ ਕੱਢੀ ਜਾਂਦੀ, ਆਪਣੇ ਖਸਮ ਨੂੰ ਕੱਖ ਨਹੀਂ ਜਾਣਦੀ ਵੀ ਇਹ। ਤੇ ਫਿਰ ਮੈਂ ਇਹਨੂੰ ਬੜਾ ਸਮਝਾਇਆ, ਮੈਸੇਜ ਪਾਏ ਮੇਰੇ ਕੋਲ ਅਜੇ ਵੀ ਪਏ ਨੇ ਉਹ। ਤੇ ਨਹੀਂ ਜੀ, ਇਹ ਨਹੀਂ ਮੰਨੀ। ਮੈਂ ਕਿਹਾ ਯਾਰ ਤੇਰਾ ਘਰਦਿਆਂ ਨਾਲ ਪੰਗਾ ਸੀਗਾ, ਤੂੰ ਉੱਥੇ ਵੈਸੇ ਫਸਾਈ ਕੀਤੀ ਏ, ਤੂੰ ਸੰਸਾਰ ਪਰ ਚੌਂਕੀ 'ਚ ਪਰਚਾ ਵੀ ਦਿੱਤਾ ਹੋਇਆ, ਤੂੰ ਪਰਚਾ ਦਿੱਤਾ ਹੋਇਆ, ਤੇਰਾ ਰਾਜੀਨਾਮਾ ਹੋ ਗਿਆ, 1 ਮਹੀਨੇ ਦਾ ਤੇਰਾ ਟਾਈਮ ਸੀਗਾ। ਤੇ ਇਹਨੇ ਮੇਰੇ ਨਾਲ ਗੱਲ ਕੀਤੀ ਆ ਉਸ ਟਾਈਮ ਜੀ। ਤੇ ਮੈਂ ਇਹਨੂੰ ਬੋਲਿਆ, ਮੈਂ ਕਿਹਾ ਤੇ ਗੱਲ ਸੁਣ, ਤੂੰ ਰਾਜੀਨਾਮਾ ਕਰ ਲੈ ਇੱਥੇ ਜਿਹੜਾ ਤੇਰਾ ਹੁੰਦਾ, ਤੂੰ ਹੀ ਪਰਚਾ ਦਿੱਤਾ ਹੋਇਆ, ਘਰ ਦੇ ਆਏ ਹੋਏ ਨੇ, ਜਿੱਦਾਂ ਤੇਰੀ ਸਹਿਮਤੀ ਏ। ਜੇ ਤੂੰ ਇਕੱਲੀ ਰਹਿਣਾ ਚਾਹੁੰਦੀ ਏ, ਅਰਜਵਾਲ ਮੇਰੀ ਕੋਠੀ ਬਣੀ ਹੋਈ ਏ।
ਅੱਛਾ।
ਉੱਥੇ ਰਹਿ ਲੈ ਤੂੰ। ਠੀਕ ਹੈ। ਪਹਿਲੇ ਜੀ ਕਹਿੰਦੀ ਵੀ ਮੈਂ ਨਹੀਂ, ਨਾ ਮੈਂ ਤਲਵਾੜੇ ਰਹਿਣਾ, ਨਾ ਮੈਂ ਅਰਜਵਾਲ ਰਹਿਣਾ। ਤੇ ਮੈਂ ਕਿਹਾ ਹੁਣ ਮੈਂ ਕੀ ਕਰ ਸਕਦਾ ਯਾਰ, ਮੈਂ ਤਾਂ ਬਾਹਰ ਬੈਠਾ। ਤੇ ਫਿਰ ਇਹਨੇ ਮੇਰੇ ਨਾਲ ਵਾਅਦਾ ਕੀਤਾ, ਕਹਿੰਦੀ ਵੀ ਮੈਂ ਉਦੋਂ ਜਾਵਾਂਗੀ ਜਦੋਂ ਤੁਸੀਂ ਆਉਣਾ। ਤਾਂ ਮੈਂ ਕਿਹਾ ਯਾਰ ਮੈਨੂੰ ਤਾਂ ਲੱਗ ਜਾਣਾ ਟਾਈਮ।
ਹਾਂ ਹਾਂ।
ਮੈਨੂੰ ਲੱਗ ਜਾਣਾ ਟਾਈਮ, ਮੈਂ ਕਿਹਾ ਆਉਣ ਨੂੰ। ਤਾਂ ਕਿੰਨੇ ਚਿਰ ਇੱਥੇ ਬੈਠੇ ਰਹੂੰਗੀ? ਕਿੰਨੇ ਚਿਰ ਮੈਂ ਕਿਹਾ ਤੂੰ ਗੜ੍ਹ ਦੁਕਾਨਾਂ ਤੇ ਧੱਕੇ ਖਾਂਦੀ ਰਹੂੰਗੀ?
ਹਾਂ।
ਤੇ ਫਿਰ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਜੀ ਮੈਨੂੰ 5000 ਰੁਪਈਆ ਵੀ ਮੈਨੂੰ ਖਰਚੇ ਨੂੰ ਪਾ ਦੇ। ਉੱਥੇ ਜੋ ਮੁੱਕਿਆ। ਮੈਂ ਕਿਹਾ ਕੋਈ ਗੱਲ ਨਹੀਂ ਪਾ ਦੂੰਗਾ, ਪਰ ਮੇਰੀ ਵੀ ਇੱਕ ਸ਼ਰਤ ਹੈ ਕਿ ਤੂੰ ਦੁਕਾਨ ਤੇ ਨਹੀਂ ਜਾਣਾ।
ਹਾਂ, ਤੇ ਦੁਕਾਨ ਤੇ ਕੰਮ ਕਰਦੀ?
ਹਾਂ, ਦੁਕਾਨ ਤੇ ਕੰਮ ਕਰਦੀ ਸੀ, ਭੋਲੇ ਦੀ ਦੁਕਾਨ ਤੇ ਗੜ੍ਹਦੀ ਵਾਲਾ।
ਅੱਛਾ।
ਤੇ ਮੈਂ ਕਿਹਾ ਜੇ ਤੂੰ ਦੁਕਾਨ ਤੇ ਜਾਣਾ ਫਿਰ ਤਾਂ ਮੈਂ ਪਾਉਣਾ ਨਹੀਂ, ਜੇ ਤੂੰ ਦੁਕਾਨ ਤੇ ਜਾਣਾ ਬੰਦ ਕਰੂੰਗੀ ਤਾਂ ਫਿਰ ਤਾਂ ਮੈਂ ਖਰਚਾ ਪਾਊਂਗਾ।
ਹਾਂ।
ਠੀਕ ਹੈ ਜੀ। ਤੇ ਮੈਂ ਇਹਨੂੰ ਦੂਜੇ ਦਿਨ ਆਪਣੇ ਦਫ਼ਤਰ ਬੈਠਾ ਕੇ ਜਾ ਕੇ ਜੀ, ਮੈਂ ਉੱਥੋਂ ਪੈਸੇ ਪਾਉਣੇ ਹੀ ਸੀਗੇ। ਤੇ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਕਿੱਥੇ ਹੈ? ਕਹਿੰਦੀ ਮੈਂ ਹਾਜੀਪੁਰ ਹਾਂ। ਮੈਂ ਕਿਹਾ ਉੱਥੇ ਕੀ ਕਰਦੀ ਪਈ ਹੈ? ਕਹਿੰਦੀ ਮੈਂ ਉਹਨੂੰ ਇਹਦਾ ਭਤੀਜਾ ਇਹਦਾ, ਉਹਦਾ ਨਾਂ ਕੁਛ ਹਰਮਨ, ਤੇ ਵੀ ਉਹਨੂੰ ਦਵਾਈ ਲੈਣ ਆਈ ਹੈ। ਫਿਰ ਮੈਂ ਇਹਦੇ ਘਰੇ ਫੋਨ ਕੀਤਾ ਤੇ ਉਹ ਕਹਿੰਦੀ ਨਹੀਂ, ਉਹ ਤਾਂ ਵੀ ਇਹਦੀ ਭਾਬੀ ਬੋਲੀ, ਕਹਿੰਦੀ ਵੀ ਉਹ ਤਾਂ ਗੜ੍ਹ ਗਈ ਹੋਈ ਹੈ ਦੁਕਾਨ ਤੇ। ਜਦੋਂ ਮੈਂ ਗੜ੍ਹ ਦੱਸਿਆ, ਮੈਂ ਪੈਸੇ ਫੜੇ ਜੀ ਆਪਣੇ ਹੱਥ 'ਚ, ਮੈਂ ਜੇਬੇ 'ਚ ਪਾਏ, ਮੈਂ ਉੱਠਿਆ ਦਫ਼ਤਰੋਂ ਬਾਹਰ ਨਿਕਲਿਆ ਤੇ ਮੈਂ ਨਹੀਂ ਪਾਏ ਜੀ ਮੁੜ ਕੇ।
ਉਸ ਤੋਂ ਬਾਅਦ ਇਹ ਘਰੋਂ ਫਿਰ ਕਿਸ ਤਰੀਕ ਨੂੰ ਜਾਂਦੀ ਹੈ? ਬੱਚੇ ਤੁਸੀਂ ਕਿਹਾ ਵੀ ਛੁੱਟ ਕੇ ਚਲੀ ਗਈ ਆਪਣੀਆਂ ਧੀਆਂ ਨੂੰ।
ਤੇ ਜੀ ਜਦੋਂ ਮੈਂ ਬਾਹਰੋਂ ਆਇਆ ਤੇ ਮੈਂ ਆਪਣੇ 10 ਵਜੇ ਆ ਕੇ ਜੀ ਮੈਂ ਦਸੂਹੇ ਉਤਰਿਆ, ਆਪਣੇ ਘਰ ਨਹੀਂ ਆਇਆ ਮੈਂ। ਮੈਂ ਸਿੱਧਾ ਹੀ ਆਪਣੇ ਘਰ ਵਾਲੀ ਕੋਲ ਗਿਆ।
ਅੱਛਾ।
ਤੇ ਘਰ ਵਾਲੀ ਕੋਲ ਗਿਆ ਜੀ, ਇਹਨਾਂ ਨੇ ਨਾ ਅੰਦਰੋਂ ਤਾਰ ਬੰਨੀ ਸੀਗੀ ਗੇਟ ਨੂੰ, ਤਾਰ ਬੰਨੀ ਸੀਗੀ ਤੇ ਮੈਂ ਜਾਂਦੇ ਨਾ ਐਂ ਕਰਕੇ ਹੱਥ ਮਾਰਿਆ, ਤਾਰ ਜੱਕ ਤਾਰ ਬੰਨੀ ਸੀ ਅੰਦਰੋਂ, ਟੁੱਟ ਗਈ ਉਹ। ਤੇ ਮੈਂ ਚੱਲ ਗਿਆ ਅੰਦਰ ਤੇ ਇੱਧਰ ਸੱਸ ਮੇਰੀ ਸੁੱਤੀ ਸੀ, ਇੱਧਰ ਸਲਿਆ ਜਾਗਦੀਆਂ ਸੀ ਉਹਲੇ, ਤੇ ਇਹ ਸੁੱਤੀ ਸੀਗੀ ਵਿਹੜੇ ਪਰੇ ਬਰਾਂਡੇ ਦੇ ਵਿੱਚ ਸੁੱਤੀ ਵੀ, ਚਾਦਰ ਲਈ ਵੀ ਇਹਨੇ ਐਂ ਸੁੱਤੀ ਵੀ ਪੂਰੀ। ਤੇ ਮੈਂ ਪੁੱਛਿਆ, ਮੈਂ ਕਿਹਾ ਵੀ ਪਲਕ ਕਿੱਥੇ ਹੈ? ਤੇ ਇਹਨੂੰ ਮੈਂ ਉਠਾ ਲਿਆ ਜਾ ਕੇ। ਇਹ ਕਹਿੰਦੀ ਵੀ ਪਾਣੀ ਲਿਆ। ਮੈਂ ਕਿਹਾ ਪਹਿਲੇ ਦੱਸ ਤੇਰਾ ਫੋਨ ਕਿੱਥੇ ਆ?
ਜਿਹੜਾ ਤੂੰ ਬਾਹਰੋਂ ਨਹੀਂ ਮੇਰਾ ਫੋਨ ਚੱਕ ਰਹੀ, ਤੇਰਾ ਫੋਨ ਦੇ ਵਿੱਚ ਹੈ ਕੀ ਹੈ? ਮੈਂ ਫੋਨ ਨਹੀਂ ਚੱਕਦੀ ਪਈ ਮੇਰਾ। ਤੇ ਇਹ ਜੀ ਕਹਿੰਦੀ, ਇਹ ਕਹਿੰਦੀ ਫਰਿੱਜ ਦੇ ਉੱਤੇ ਲੱਗਿਆ। ਜਦੋਂ ਮੈਂ ਫਰਿੱਜ ਵੱਲ ਨੂੰ ਗਿਆ ਤਾਂ ਇਹ ਜੀ ਭਾਜੀ ਭੱਜੀ ਉਧਰ ਨੂੰ।
ਅੱਛਾ।
ਇਹਨੇ ਮੇਰੇ ਤੋਂ ਪਹਿਲੇ ਹੀ ਫੋਨ ਖੋਲ੍ਹ ਲਿਆ ਉੱਥੋਂ।
ਅੱਛਾ।
ਚਾਰਜਿੰਗ ਲੱਗਿਆ ਹੋਇਆ, ਡਾਟਾ ਖੋਲ੍ਹੀ ਤੇ ਮਿੰਟੋ ਮਿੰਟ ਹੱਥ 'ਚ ਫੜ ਕੇ ਨਾ ਐਂ ਕਰ ਲਿਆ।
ਅੱਛਾ।
ਜਦੋਂ ਇਹਨੇ ਇੱਦਾਂ ਕਰ ਲਿਆ ਤੇ ਭਾਜੀ ਮੈਂ ਇੱਦਾਂ ਕਰਕੇ ਨਾ ਐਂ ਕਰਕੇ ਗੁੱਟ ਫੜਿਆ ਇੱਥੋਂ, ਜਿਹਦੇ ਫੋਨ ਫੜਿਆ ਹੈਗਾ ਨੇ, ਮੈਂ ਇੱਦਾਂ ਕਰਕੇ ਫੋਨ ਫੜ ਲਿਆ।
ਅੱਛਾ।
ਮੈਂ ਫੋਨ ਫੜ ਲਿਆ। ਉਹ ਫੋਨ ਦੇ ਵਿੱਚ ਪਤਾ ਨਹੀਂ ਭਾਜੀ ਕਿਹੜੀ ਚੀਜ਼ ਸੀਗੀ। ਉਹ ਜਨਾਨੀ ਨੇ ਉੱਥੇ ਹੀ ਇੱਕ ਇੱਕ ਲੱਤ ਦੇ ਭਾਰ ਨੱਚਣ ਲੱਗ ਪਈ ਉਹ।
ਅੱਛਾ।
ਪੂਰਾ ਪਿੰਡ ਇਕੱਠਾ ਕਰ ਲਿਆ ਉਹਨੇ ਨੇੜੇ ਸ਼ੇੜੇ ਦੇ, ਹਾਏ ਮੇਰਾ ਫੋਨ ਦਵਾ ਦਿਓ, ਫੋਨ ਦਵਾ ਦਿਓ। ਮੈਂ ਕਿਹਾ ਯਾਰ ਫੋਨ ਦੇ ਵਿੱਚ ਹੈ ਕਿਹੜੀ ਚੀਜ਼ ਹੈ?
ਨਾਲੇ ਤੁਸੀਂ ਉਹਦੇ ਪਤੀ ਹੋ, ਦੇਖ ਸਕਦੇ ਹੋ।
ਆਹੋ। ਮੈਂ ਕਿਹਾ ਮੈਂ ਹੀ ਤੈਨੂੰ ਲੈ ਕੇ ਦਿੱਤਾ ਫੋਨ ਇਹ, ਤੇ ਮੈਂ ਫੋਨ ਨਹੀਂ ਤੇਰਾ ਮੈਂ ਫੜ ਸਕਦਾ? ਨਹੀਂ, ਮੇਰਾ ਫੋਨ ਦਵਾਓ, ਫੋਨ ਦਵਾਓ ਮੇਰਾ। ਮੇਰਾ ਫੋਨ ਦੇ ਵਿੱਚ, ਮੈਂ ਕਿਹਾ ਫੋਨ ਦੇ ਵਿੱਚ ਤਾਂ ਫਿਰ ਕੋਈ ਚੀਜ਼ ਏ। ਤਾਂ ਫਿਰ ਵੀ ਭਾਜੀ ਮੈਨੂੰ ਇੱਦਾਂ ਕਰ ਦਿੱਤਾ ਫੜ ਕੇ, ਮੈਂ ਕਿਹਾ ਲੈ ਫੜ। ਮੈਂ ਕਿਹਾ ਚੋਰ ਜਿੰਨਾ ਮਰਜ਼ੀ ਚਾਤਰ ਹੋਵੇ ਪਰ ਛੁਪ ਨਹੀਂ ਸਕਦਾ ਕੋਈ ਵੀ ਚੀਜ਼। ਮੈਂ ਕਿਹਾ ਫੜ ਲੈ ਤਾਂ ਕੀ ਹੈ। ਤੇ ਇਹਨੂੰ ਮੈਂ ਫੋਨ ਫੜਾਤਾ ਜੀ। ਇਹਨੇ ਫੋਨ ਫੜਾਇਆ ਜੀ, ਇਹਨੇ ਚੰਡੀਗੜ੍ਹ ਕੋਲ ਲਾਈ ਏ ਤੇ ਪੁਲਿਸ ਆ ਗਈ ਮਿੰਟੋ ਮਿੰਟ।
ਅੱਛਾ।
ਪੁਲਿਸ ਆ ਗਈ ਜੀ, ਮੈਨੂੰ ਅਰੈਸਟ ਕਰਾਤਾ।
ਅੱਛਾ।
ਸਾਲ ਮਗਰੋਂ ਮੈਂ ਉਹਦੇ ਕੋਲ ਗਿਆ, ਉਹਨੇ ਮੇਰੀ ਕੋਈ ਕਦਰ ਨਹੀਂ ਕੀਤੀ ਜੀ। ਉਹਨੇ ਮੈਨੂੰ ਅਰੈਸਟ ਕਰਾਤਾ।
ਅੱਛਾ।
ਮੇਰੀ ਸੱਸ ਫਿਰ ਵੀ ਰੌਲਾ ਪਾਉਂਦੀ ਰਹੀ ਹੈ ਕਿ ਮੇਰਾ ਜਵਾਈ ਆਇਆ, ਇਹਨੂੰ ਪੁਲਿਸ ਵਾਲੇ ਨੂੰ ਕਿਹਾ, ਇਹਨੂੰ ਕਹੀ ਉਹਨੂੰ ਕੱਖ ਵੀ। ਮੈਂ ਕਿਹਾ ਕਹਿਣਾ ਕੀ ਹੈ, ਮੈਂ ਕੋਈ ਗੁਨਾਹ ਥੋੜ੍ਹਾ ਕੀਤਾ। ਜੇ ਮੈਂ ਗੁਨਾਹ ਕੀਤਾ ਤਾਂ ਫਿਰ ਤਾਂ ਮੈਂ ਹੱਕਦਾਰ ਹਾਂ।
ਅੱਛਾ, ਇਹ ਸਾਰੀ ਘਟਨਾਕ੍ਰਮ ਤੋਂ ਬਾਅਦ ਫਿਰ ਘਰੋਂ ਕਿੱਦਾਂ ਪਤਾ ਲੱਗਦਾ ਤੁਹਾਨੂੰ ਵੀ ਚਲ ਗਈ ਹੈ ਸਭ ਕੁਝ ਛੱਡ ਕੇ ਤੁਹਾਡੀ ਧੀ ਨੂੰ ਵੀ?
ਇਹ ਜਦੋਂ ਮੈਂ ਗਿਆ ਜੀ, ਜਦੋਂ ਮੈਂ ਗਿਆ ਤਾਂ ਇਹਨੂੰ ਮੈਂ ਜੇਲ੍ਹ ਜ਼ਰੂਰ ਕਰਾਈ। ਸਵੇਰੇ ਮੈਂ ਇਹਨਾਂ ਨੂੰ ਫੋਨ ਕੀਤਾ, ਥਾਣੇਦਾਰ ਨੇ ਰਾਤ ਨੂੰ ਫੋਨ ਕਰਤਾ ਤੇ ਕਹਿੰਦੇ ਵੀ ਤੁਹਾਡਾ ਮੁੰਡਾ ਆ ਗਿਆ। ਕਹਿੰਦੇ ਇਹ ਤਾਂ ਕਹਿੰਦੇ ਸਾਨੂੰ ਪਤਾ ਨਹੀਂ ਹੈ। ਇਹਨਾਂ ਨੂੰ ਪਤਾ ਕੱਖ ਨਹੀਂ ਸੀਗਾ, ਮੈਂ ਇਹਨਾਂ ਨੂੰ ਦੱਸਿਆ ਨਹੀਂ ਸੀਗਾ ਵੀ ਮੈਂ ਆ ਰਿਹਾ। ਮੈਂ ਡਾਇਰੈਕਟ ਜਾ ਕੇ ਉੱਥੇ ਵੱਜਿਆ ਸਿੱਧੇ। ਤੇ ਇਹ ਕਹਿੰਦੇ ਵੀ ਸਾਡਾ ਮੁੰਡਾ ਆ ਗਿਆ। ਕਹਿੰਦੇ ਵੀ ਨਹੀਂ ਆ ਗਿਆ ਉਹ, ਵੀ ਇੱਧਰ ਦਾ ਥਾਣੇ ਆ ਉਹ। ਤੇ ਇਹ ਸਾਡੇ ਛੋਟਾ ਕਹਿੰਦਾ ਵੀ ਆਪਾਂ ਨਹੀਂ ਹੁਣ ਆ ਸਕਦੇ, ਵੀ ਅਸੀਂ ਕਿਤੇ ਬਾਹਰ ਆ ਹੁਣ, ਤੇ ਆਪਾਂ ਭਰਾ ਸਵੇਰੇ ਆ ਸਕਦੇ। ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਆਉਣਾ ਤੁਸੀਂ, ਸਵੇਰੇ ਆ ਜਿਓ। ਤੇ ਭਰਾ ਮੈਂ ਕਿਹਾ ਮੈਂ ਇੱਥੇ ਮੈਨੂੰ ਬੈਠਾ ਮੈਂ, ਜੇ ਹਵਾਲਾਤ 'ਚ ਦੇਣਾ ਹਵਾਲਾਤ 'ਚ ਦੇ ਦਿਓ। ਤੇ ਭਾਜੀ ਮੈਂ ਉੱਥੇ 5 ਵਜੇ ਤੱਕ ਬੈਠਿਆ।
ਅੱਛਾ।
5 ਵਜੇ ਜਾ ਕੇ ਇਹ ਪੁੱਜੇ ਨੇ ਤਾਂ ਉਹਨੇ ਲਿਖਿਆ, ਮੈਂ ਸਾਡੇ ਇਹਨਾਂ ਦੇ ਸਾਈਨ ਕਰਾਏ ਨੇ, ਮੈਂ ਆ ਗਿਆ। ਤੇ ਇਹਨੂੰ ਜੀ ਆਪਣਾ ਟਾਈਮ ਦੇ ਦਿੱਤਾ, ਜਿਹੜੇ ਇਹਨੇ ਐਪਲੀਕੇਸ਼ਨ ਲਿਖੀ, 11 ਤਰੀਕ ਦਾ ਇਹਨੂੰ ਟਾਈਮ ਦੇ ਦਿੱਤਾ ਤੇ 11 ਤਰੀਕ ਨੂੰ ਇੱਥੋਂ ਸਾਡੇ MC ਨੇ ਫੋਨ ਕੀਤਾ ਮੁੰਡੇ ਨੇ, ਤੇ 11 ਤਰੀਕ ਨੂੰ ਵੀ ਤੁਹਾਡਾ ਜੋ ਹੈਗਾ ਹਿਸਾਬ ਕਿਤਾਬ ਚੱਲਦਾ ਪਿਆ ਤੇ ਤੁਹਾਨੂੰ ਅਸੀਂ 11 ਤਰੀਕ ਨੂੰ ਤੇ ਤੁਹਾਡੇ ਨਾਲ ਗੱਲਬਾਤ ਹੋ ਜੂ ਇੱਥੇ।
ਅੱਛਾ।
ਤੇ 11 ਤਰੀਕ ਦਾ ਟਾਈਮ ਸੀਗਾ ਜੀ। ਤੇ ਇਹਨੂੰ ਕਿਤੇ ਉੱਥੋਂ ਸੰਸਾਰਪੁਰ ਚੌਂਕੀ 'ਚੋਂ ਜਾਂਦਾ ਫੋਨ ਤੇ ਬੀਬਾ ਤੇਰਾ 11 ਤਰੀਕ ਨੂੰ ਟਾਈਮ ਰੱਖਿਆ ਗਿਆ, 11 ਤਰੀਕ ਨੂੰ ਚੌਂਕੀ ਆਉਣਾ। ਤੇ ਚੌਂਕੀ ਆਉਣ ਦੇ ਬਜਾਏ ਜੀ ਇਹ ਜੀ ਉਹ ਤੋਂ ਪਹਿਲੇ ਹੀ ਬੱਚੀ ਇੱਥੇ ਸੱਟ ਗਈ ਤੇ ਨਾਲ ਹੀ ਫਰਾਰ ਹੋ ਗਈ।
ਫਰਾਰ ਹੋ
ਇਹਨੂੰ ਪਤਾ ਸੀਗਾ ਕਿ ਮੇਰੇ ਘਰ ਵਾਲੇ ਨੇ ਜਾਣਾ ਤੇ ਮੈਨੂੰ ਉਹਨੇ ਇੱਕ ਹੀ ਗੱਲ ਕਹਿਣੀ ਹੈ ਕਿ ਚੱਲ ਮਰੇ ਹੋ, ਤੁਰਦੀ ਹੋ।
ਉਹਦੀ ਜਨਾਨੀ ਦੀ ਮੈਨੂੰ ਤਾਂ ਇਹ ਨਹੀਂ ਸਮਝ ਲੱਗਿਆ ਜੀ, ਜਿਹਤੇ ਮੈਂ ਇੰਨਾ ਯਕੀਨ ਕਰਦਾ ਸੀਗਾ, ਜਿਹਨੂੰ ਮੈਂ ਕੰਪਿਊਟਰ ਸੈਂਟਰਾਂ ਵਿੱਚ ਵੀ ਪਾਇਆ, ਕੰਪਿਊਟਰ ਸੈਂਟਰ ਤੋਂ ਇਹ ਇੱਕ ਕਹਾਣੀ ਵਿਗੜੀ ਇਹ। ਉੱਤੇ ਮੈਂ ਇੰਨਾ ਯਕੀਨ ਕਰਦਾ ਸੀਗਾ, ਇੰਨਾ ਵਿਸ਼ਵਾਸ ਕਰਦਾ ਹੈਗਾ ਉਹ ਜਨਾਨੀ 'ਤੇ, ਪਰ ਮੈਨੂੰ ਨਹੀਂ ਪਤਾ ਹੈਗਾ ਮੇਰੇ ਨਾਲ ਉਹਨੇ ਐਡਾ ਤਕੜਾ ਵਿਸ਼ਵਾਸਘਾਤ ਕਰਨਾ ਸੀਗਾ ਮੇਰੇ ਨਾਲ।
ਦੋ ਧੀਆਂ ਦਾ ਵੀ ਤਰਸ ਨਹੀਂ ਆਇਆ?
ਉਹ ਮੈਂ ਕਹਿੰਦਾ ਜੀ, ਉਹਨੂੰ ਹੈ ਹੀ ਨਹੀਂ ਕਿਸੇ ਦਾ ਤਰਸ। ਜਿਹੜੀ ਆਪਣੀ ਧੀ ਨੂੰ ਝਾੜੀਆਂ ਦੇ ਵਿੱਚ ਸਿੱਟ ਕੇ ਚੱਲ ਗਈ ਹੈ, ਉਹਨੂੰ ਤਰਸ ਕਿਹਦੇ ਨਾਲ? ਜਿਹੜੀ ਆਪਣੀ ਮਾਂ ਨੂੰ ਜੁੱਤੀਆਂ ਮਾਰ ਸਕਦੀ ਹੈ ਗਲੀ ਦੇ ਵਿੱਚ ਕੱਢ ਕੇ, ਜਿਹੜੀ ਮਾਂ ਨੂੰ ਆਪਣੀ ਨੂੰ ਕਹੀਆਂ ਨਾਲ ਕੁੱਟ ਸਕਦੀ ਹੈ, ਉਹਨੂੰ ਹੈ ਕਿ ਕੀ ਹੈ ਜੀ? ਮੈਨੂੰ ਤਾਂ ਸਮਝ ਹੀ ਨਹੀਂ ਆਇਆ ਜੀ। ਇਹ ਜਿਹੜਾ ਇਲਜ਼ਾਮ ਜੀ, ਸੱਸ ਮੇਰੀ ਨੇ ਉਹਦੇ ਕੋਲ ਰਹੀ ਆ 7 ਮਹੀਨੇ ਤੇ ਉਹਨੂੰ ਪਤਾ।
ਚਿੱਟੇ ਲਾਉਣ ਦੇ ਵੀ ਇਲਜ਼ਾਮ ਉਹ ਤੁਹਾਡੀ ਸੱਸ ਨੇ ਲਾਏ।
ਠੀਕ ਹੈ ਜੀ, ਹਾਂ, ਉਹਨੇ ਲਾਏ ਹੈ। ਉਹਨੂੰ ਪਤਾ ਹੋਣਾ, ਜਿਹਦੇ ਕੋਲ 7 ਮਹੀਨੇ ਰਹੀ ਹੈ ਜੀ, ਉਹਨੂੰ ਪਤਾ ਹੋਣਾ। ਪਰ ਮੇਰੇ ਕੋਲ ਇਹ 11 ਸਾਲ ਮੇਰੇ ਕੋਲ ਰਹੀ ਹੈ, ਪਰ ਮੇਰੇ ਕੋਲ ਇਹ ਚੀਜ਼ ਨਹੀਂ ਸੀਗੀ ਜੀ। ਅਸੀਂ ਜੁਆਇੰਟ ਫੈਮਿਲੀ ਵਾਲੇ ਬੰਦੇ ਆ ਤੇ
ਕੋਈ ਸ਼ੱਕ ਹੈ ਤੁਹਾਨੂੰ? ਕੋਈ ਸ਼ਖਸ ਕਦੀ ਕਦੀ ਨੋਟਿਸ ਕੀਤਾ ਹੋਵੇ ਜਾਂ ਕੁਛ ਏਦਾਂ?
ਨੋਟਿਸ ਭਾਜੀ ਆਪਾਂ ਇਹ ਨਹੀਂ ਕੀਤਾ ਵੀ, ਪਰ ਉਹਨੇ ਸ਼ਹਿਰ 'ਚ ਨਾ ਪੈਸੇ ਬਹੁਤ ਫੜੇ ਨੇ। ਜਿੱਦਾਂ ਹੁਣ ਮੇਰੀ ਤੁਹਾਡੇ ਨਾਲ ਮਿੱਤਰਤਾ ਹੈਗੀ, ਉਹਨੂੰ ਪਤਾ ਵੀ ਮੈਂ ਤੁਹਾਡੇ ਕੋਲ ਬਹਿਣਾ ਉੱਠਣਾ, ਉਹਨੂੰ ਪਤਾ ਵੀ ਸਾਡੇ ਦੁੱਧ ਵਾਲੇ ਗਾਹਕ ਨੇ ਇਹ। ਭਾਜੀ ਉਹਨੇ ਛੱਡਿਆ ਕੋਈ ਨਹੀਂ।
ਸਾਰਾ ਮਾਂਜ ਕੇ ਲੈ ਗਈ?
ਹਾਂ।
ਘਰੋਂ ਵੀ ਪੈਸੇ ਖੜੇ?
5000, ਹਾਂਜੀ। ਤੇ ਮੇਰੀ ਛੋਟੀ ਬੇਟੀ ਦੇ ਨਾਂ, ਵੱਡੀ ਬੇਟੀ ਦੇ ਨਾਂ ਸੀਗੇ ਪੈਸੇ, ਜੋ ਆਪਣਾ ਜੁਆਇੰਟ ਖਾਤਾ ਸੀਗਾ, ਉਹਦੇ ਵੀ ਕਢਾ ਗਈ ਜੀ ਉਹ। ਤੇ ਥੋੜ੍ਹੇ ਦੇ ਮੇਰੇ ਸੀਗੇ, ਉਹ ਮੇਰੇ ਵੀ ਛੱਕ ਲਏ ਉਹਨੇ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ ਵੀ ਜਿੱਥੇ ਹੈਗੀ ਏ ਕਿ ਬੰਦਿਆਂ ਦਾ ਰਾਜ ਵੇ ਤੇ ਆਪਣੇ ਬੱਚੇ ਆ ਕੇ ਸੰਭਾਲ ਲਵੇ ਕਿ ਸਾਨੂੰ ਤੰਗ ਨਾ ਕਰੇ।
ਅਜੇ ਵੀ ਰੱਖਣ ਨੂੰ ਤਿਆਰ ਹੋ ਤੁਸੀਂ?
ਹਾਂ, ਤੇ ਮੈਂ ਇਹੀ ਕਹਿੰਦਾ ਕਿ ਜੋ ਤੂੰ ਗਲਤੀਆਂ ਕਰ ਚੁੱਕੀ ਹੈ, ਠੀਕ ਹੈ, ਮੈਂ ਤਾਂ ਚਲੀ ਜਾਣਾ ਬਾਹਰ ਨੂੰ, ਤੇ ਮੇਰੇ ਬੱਚੇ ਸੰਭਾਲ ਲਵੇ ਆ ਕੇ, ਤੇ ਮੈਨੂੰ ਮੇਰੇ ਘਰਦਿਆਂ ਨੂੰ ਤੰਗ ਨਾ ਕਰੇ। ਜਿੰਨਾ ਸਾਨੂੰ ਤੰਗ ਕਰੂੰਗੀ, ਫਿਰ ਉਨੀ ਤੰਗ ਹੋਊਂਗੀ। ਭਾਵੇਂ ਤੂੰ ਜਿੱਥੇ ਮਰਜ਼ੀ ਬੈਠੀ ਹੈ, ਭਾਵੇਂ ਪੰਜਾਬ 'ਚ ਬੈਠੀ ਹੈ, ਚਾਹੇ ਹਿਮਾਚਲ 'ਚ ਬੈਠੀ ਹੈ, ਲੱਭ ਤਾਂ ਤੂੰ ਜਾਣਾ ਹੀ ਹੈ।
ਕੋਈ ਧੀਆਂ ਨੂੰ ਲੈ ਕੇ ਤੇ ਨਹੀਂ ਕਦੀ ਕਨਫਲਿਕਟ ਹੋਇਆ ਸੀ ਵੀ ਦੋ ਧੀਆਂ?
ਨਹੀਂ, ਇਹ ਨਹੀਂ, ਇਹ ਨਹੀਂ। ਧੀਆਂ ਦੀ ਧੀਆਂ, ਧੀਆਂ ਮੇਰੀਆਂ ਜੀ, ਇਹ ਮੇਰੇ ਪੁੱਤਾਂ ਨਾਲੋਂ ਵੱਧ ਕੇ ਨੇ ਇਹ। ਜੋ ਰੱਬ ਨੇ ਮੈਨੂੰ ਦਾਤਾਂ ਦਿੱਤੀਆਂ ਨੇ, ਇਹ ਵਧੀਆ ਜੀ। ਇਹ ਜੇ ਮੈਨੂੰ ਧੀਆਂ ਦਿੱਤੀਆਂ ਨੇ, ਤਾਂ ਇਹ ਇੱਕ ਰੱਬ ਦੀਆਂ ਦਾਤਾਂ ਨੇ। ਤਾਂ ਉਹ ਦੇਖ ਲਓ, ਸਰਬਤ ਘਰ ਹੀ ਪੜ੍ਹਿਆ ਕਰਦੀ ਏ ਵਧੀਆ ਤਰੀਕੇ ਨਾਲ। ਬੇਟੀ ਮੇਰੀ ਆਉਣ ਵਾਲੀ ਏ, ਉਹਨੂੰ ਪੁੱਛ ਲਈਏ ਤੁਸੀਂ। ਆਹ ਛੋਟੀ ਇਹ ਮੇਰੇ ਕੋਲ ਹੁਣ ਛੱਡ ਗਈ ਏ, ਕਿਉਂਕਿ ਮੈਂ ਧੀਆਂ ਸਿੱਟ ਸੁੱਟ ਸਕਦਾ ਜੀ। ਉਹਦਾ ਉਹ ਸੀਗੀ ਜੀ, ਉਹਨੂੰ ਨਹੀਂ ਚਾਹੀਦੀ, ਸਿੱਟ ਗਈ ਉਹ। ਠੀਕ ਹੈ ਜੀ।
ਠੀਕ ਹੈ, ਆਪਾਂ ਬਾਈ ਦਾ ਨੰਬਰ ਵੀ ਸਕਰੀਨ ਦੇ ਉੱਤੇ ਚਲਾਵਾਂਗੇ ਔਰ ਜੇਕਰ ਕੋਈ ਤੁਹਾਡੇ ਕੋਲ ਜਾਣਕਾਰੀ ਹੋਵੇ ਤਾਂ ਬਾਈ ਦੇ ਨਾਲ ਸਿੱਧੀ ਸਾਂਝੀ ਵੀ ਕਰ ਦਿਓ। ਫਿਲਹਾਲ ਇਹੀ ਆਸ ਤੇ ਉਮੀਦ ਹੈ ਕਿ ਇਹ ਪਰਿਵਾਰ ਦੁਬਾਰਾ ਇਕੱਠਾ ਹੋਣਾ ਚਾਹੀਦਾ ਹੈ। ਜੇ ਉਹ ਕੋਈ ਗਲਤ ਸਟੈਪ ਚੱਕਿਆ ਵੀ ਹੈ ਤਾਂ ਉਹ ਸੁਧਾਰਿਆ ਜਾ ਸਕਦਾ, ਕਿਉਂਕਿ ਬਾਈ ਕਹਿੰਦਾ ਮੈਂ ਅਜੇ ਵੀ ਰੱਖਣ ਨੂੰ ਤਿਆਰ ਹਾਂ, ਅਜੇ ਵੀ ਪਰਿਵਾਰ ਵਸਾਉਣ ਨੂੰ ਤਿਆਰ ਹਾਂ, ਕਿਉਂਕਿ ਮੇਰਾ ਮਸਲਾ ਮੇਰੀਆਂ ਧੀਆਂ ਦਾ ਹੈ। ਬੇਹੱਦ ਮੰਦਭਾਗੀ ਘਟਨਾ ਹੈ ਔਰ ਜੇਕਰ ਉਹ ਵੀਡੀਓ ਉਹਨਾਂ ਤੱਕ ਵੀ ਪਹੁੰਚਦੀ ਹੈ ਤਾਂ ਜ਼ਰੂਰ ਪਰਿਵਾਰ ਦੇ ਨਾਲ ਰਾਬਤਾ ਕਰਨਾ ਚਾਹੀਦਾ ਔਰ ਪਰਿਵਾਰ ਦੇ ਵਿੱਚ ਵਾਪਸੀ ਕਰਨੀ ਚਾਹੀਦੀ ਹੈ ਤਾਂ ਜੋ ਪਰਿਵਾਰ ਟੁੱਟਣ ਤੋਂ ਬਚ ਸਕੇ। ਬਣੇ ਰਹੋ On Punjabi tv ਦੇ ਨਾਲ।